ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜਦੋਂ ਦਾ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਏ ਨੇ, ਉਦੋਂ ਤੋਂ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਭੁਚਾਲ ਜਿਹਾ ਆਇਆ ਹੋਇਆ ਹੈ। ਪਹਿਲਾਂ ਤਾਂ ਚਰਚਾ ਇਹ ਉੱਠੀ ਕਿ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਵੇਗਾ। ਇਹ ਪਹਿਲਾਂ ਤੋਂ ਹੀ ਚਰਚਾ ਚੱਲ ਰਹੀ ਸੀ ਜਦੋਂ ਤੋਂ ਜਿਮਨੀ ਚੋਣਾਂ ਹੋਈਆਂ ਸੀ, ਜਲੰਧਰ ਦੀ ਜਿਮਨੀ ਚੋਣ ਹੋਈ ਸੀ, ਤੇ ਕੇਜਰੀਵਾਲ ਦੇ ਬਾਹਰ ਆਉਣ ਦੀ ਉਡੀਕ ਹੋ ਰਹੀ ਹੈ। ਇਹ ਕਿਹਾ ਜਾ ਰਿਹਾ ਸੀ ਜਦੋਂ ਬਾਹਰ ਆਉਣਗੇ ਉਸ ਤੋਂ ਬਾਅਦ ਹੀ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਵੇਗਾ, ਉਹਨਾਂ ਦੀ ਪ੍ਰਵਾਨਗੀ ਮਿਲੂਗੀ, ਫੇਰ ਹੀ ਨਵੇਂ ਮੰਤਰੀ ਜਿਹੜੇ ਨੇ ਉਹ ਸਹੁੰ ਚੁੱਕਣਗੇ। ਪਰ ਜਦੋਂ ਕੇਜਰੀਵਾਲ ਬਾਹਰ ਆਉਂਦੇ ਨੇ, ਬਾਹਰ ਆਉਂਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਬਦਲੇ ਜਾਣ ਦੀਆਂ ਚਰਚਾਵਾਂ ਜ਼ੋਰ ਫੜ ਜਾਂਦੀਆਂ ਨੇ। ਭਗਵੰਤ ਮਾਨ ਬਿਮਾਰ ਹੋ ਜਾਂਦੇ ਨੇ ਤੇ ਹਸਪਤਾਲ ਦੇ ਵਿੱਚ ਦਾਖਲ ਹੋਣਾ ਪੈਂਦਾ ਹੈ, ਲੇਕਿਨ ਜਿਹੜੇ ਉਹਨਾਂ ਦੇ ਸਿਆਸੀ ਵਿਰੋਧੀ ਨੇ ਉਹਨਾਂ ਨੇ ਵੀ ਇਸ ਨੂੰ ਕੁਰਸੀ ਬਚਾਉਣ ਦੇ ਲਈ ਕੀਤਾ ਗਿਆ ਨਾਟਕ ਤੱਕ ਕਰਾਰ ਦੇ ਦਿੱਤਾ ਗਿਆ। ਇਹ ਕਿਹਾ ਗਿਆ ਕਿ ਉਹ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਨੇ, ਜੋ ਵੀ ਬਿਮਾਰੀ ਦੀਆਂ ਘਟਨਾਵਾਂ ਹੋਈਆਂ। ਇਸ ਤੋਂ ਬਾਅਦ ਫਿਰ ਉਪ ਮੁੱਖ ਮੰਤਰੀ ਦੋ ਲੱਗਣਗੇ ਜੀ, ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਜ਼ੋਰ ਫੜ ਲਿਆ। ਉਹਨਾਂ ਤੋਂ ਹੋਮ ਦਾ ਮਿਨਿਸਟਰੀ ਜਿਹੜੀ ਆ ਉਹਦਾ ਪੋਰਟਫੋਲੀਓ ਖੋਹਿਆ ਜਾਏਗਾ, ਉਹਨਾਂ ਦਾ ਭਾਰ ਹਲਕਾ ਕਰਨ ਦੀ ਗੱਲ ਜਿਹੜੀ ਹੈ ਇਹ ਵੀ ਜ਼ੋਰ ਫੜੀ। ਕੁਝ ਮਹਿਕਮੇ ਬਦਲੇ ਵੀ ਗਏ, ਲੇਕਿਨ ਹੋਮ ਮਿਨਿਸਟਰੀ ਉਹਨਾਂ ਦੇ ਕੋਲ ਹੀ ਰਹੀ। ਇਹ ਗੱਲਾਂ ਠੰਡੀਆਂ ਪਈਆਂ ਤਾਂ ਉਹਨਾਂ ਦੇ ਓਐਸਡੀ ਤੇ ਡਾਇਰੈਕਟਰ ਆਫ ਕਮਿਊਨੀਕੇਸ਼ਨਸ ਜਿਹੜੇ ਨੇ ਉਹਨਾਂ ਨੂੰ ਬਦਲ ਦਿੱਤਾ ਗਿਆ। ਦੋਨੇ ਜਦੋਂ ਬਦਲੇ ਗਏ ਤਾਂ ਉਹਦਾ ਕੋਈ ਠੋਸ ਕਾਰਨ ਸਾਹਮਣੇ ਨਹੀਂ ਆਇਆ, ਕੋਈ ਵਜ੍ਹਾ ਨਹੀਂ ਦੱਸੀ ਗਈ, ਲੇਕਿਨ ਦੋਨਾਂ ਦੀ ਛੁੱਟੀ ਕਰ ਦਿੱਤੀ ਗਈ, ਬਦਲ ਦਿੱਤੇ ਗਏ। ਕੇਜਰੀਵਾਲ ਦੇ ਖਾਸ ਜਿਹੜੇ ਨੇ ਵਿਭਵ ਕੁਮਾਰ, ਜੋ ਉਹਨਾਂ ਦੇ ਪੀਏ ਹੁੰਦੇ ਸੀਗੇ, ਉਹਨਾਂ ਨੂੰ ਭਗਵੰਤ ਮਾਨ ਦਾ ਓਐਸਡੀ ਲਾਉਣਾ ਜਾਂ ਭਗਵੰਤ ਮਾਨ ਦਾ ਪੀਏ ਲਾਉਣ ਦੀਆਂ ਇਹ ਖਬਰਾਂ ਵੀ ਆਈਆਂ, ਲੇਕਿਨ ਇਸ ਦੀ ਪੁਸ਼ਟੀ ਜਿਹੜੀ ਹੈ ਉਹ ਸਰਕਾਰ ਵੱਲੋਂ ਬਿਲਕੁਲ ਨਹੀਂ ਕੀਤੀ ਗਈ, ਹਜੇ ਤੱਕ ਨਹੀਂ ਹੋਈ ਹੈ, ਲੇਕਿਨ ਇਹ ਚਰਚਾਵਾਂ ਵੀ ਬਹੁਤ ਜ਼ੋਰ ਫੜਦੀਆਂ ਰਹੀਆਂ। ਰਾਘਵ ਚੱਢਾ ਦੀ ਕੋਠੀ ਦੇ ਵਿੱਚ ਦੁਬਾਰਾ ਰੌਣਕਾਂ ਆ ਗਈਆਂ ਨੇ, ਇਸ ਦੀ ਚਰਚਾ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਹੋਈ। ਪਰ ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਭਗਵੰਤ ਮਾਨ ਬਿਲਕੁਲ ਚੁੱਪ ਧਾਰੇ ਹੋਏ ਹਨ, ਉਹਨਾਂ ਨੇ ਕੋਈ ਵੀ ਬਿਆਨ ਨਹੀਂ ਦਿੱਤਾ ਹੈ, ਬਿਲਕੁਲ ਚੁੱਪ ਧਾਰ ਕੇ ਉਹ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਹਨ। ਕੋਈ ਆਫੀਸ਼ੀਅਲ ਸਟੇਟਮੈਂਟ ਜਿਹੜੀ ਹੈ ਪਾਰਟੀ ਵੱਲੋਂ, ਸਰਕਾਰ ਵੱਲੋਂ ਜਾਰੀ ਨਹੀਂ ਕੀਤੀ ਗਈ, ਅਟਕਲਾਂ ਚੱਲ ਰਹੀਆਂ। ਇਹਨਾਂ ਸਾਰੇ ਅਟਕਲਾਂ ਦੇ ਦੌਰਾਨ ਹੀ ਸੋਮਵਾਰ ਨੂੰ ਕੱਲ੍ਹ ਇੱਕ ਨਵਾਂ ਮੋੜ ਆਉਂਦਾ ਹੈ। ਪਾਰਟੀ ਦੇ ਕਨਵੀਨਰ ਜਿਹੜੇ ਨੇ ਉਹ ਪੰਜਾਬ ਦੇ ਸਾਰੇ ਮਿਨਿਸਟਰਾਂ ਨੂੰ ਦਿੱਲੀ ਸੱਦਦੇ ਨੇ ਇੱਕ ਮੀਟਿੰਗ ਦੇ ਲਈ।
ਇਹ ਮੀਟਿੰਗ ਵਿੱਚ ਸਾਰੇ ਡਿਪਾਰਟਮੈਂਟਸ ਜਿਹੜੇ ਨੇ, ਜਿੰਨੇ ਵੀ ਵਿਭਾਗ ਨੇ ਪੰਜਾਬ ਸਰਕਾਰ ਦੇ, ਉਹਨਾਂ ਦੀ ਪਰਫਾਰਮੈਂਸ ਦਾ ਰਿਵਿਊ ਕੀਤਾ ਗਿਆ ਕਿ ਉਹਨਾਂ ਦੇ ਕੰਮਕਾਜ ਦਾ ਹੁਣ ਤੱਕ ਦਾ ਕਿਵੇਂ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਹੈ, ਇਸ ਦੇ ਟਾਰਗੇਟ ਵੀ ਦਿੱਤੇ ਗਏ। ਹੁਣ ਇਸ ਮੀਟਿੰਗ ਦੇ ਵਿੱਚ ਮਿਨਿਸਟਰ ਤਾਂ ਹਾਜ਼ਰ ਰਹੇ, ਲੇਕਿਨ ਭਗਵੰਤ ਮਾਨ ਇਸ ਮੀਟਿੰਗ ਦੇ ਵਿੱਚ ਨਿਰਾਦਰ ਰਹੇ, ਉਹ ਇਸ ਮੀਟਿੰਗ ਦੇ ਵਿੱਚ ਨਹੀਂ ਸੀਗੇ। cabinetmeeting ਹੋਈ, ਲੇਕਿਨ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਆਪਾਂ ਇਹ ਕਹਿ ਸਕਦੇ। ਇੱਕ ਪੰਜਾਬ ਸਰਕਾਰ ਦੇ ਸੂਤਰ ਨੇ ਦੱਸਿਆ ਕਿ ਕੇਜਰੀਵਾਲ ਨੇ ਕੱਲੇ-ਕੱਲੇ ਮਿਨਿਸਟਰ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਵਨ ਟੂ ਵਨ ਮੀਟਿੰਗ ਹਰ ਇੱਕ ਮਿਨਿਸਟਰ ਦੇ ਨਾਲ ਕੀਤੀ ਹੈ ਤੇ ਉਹਨਾਂ ਦਾ ਰਿਪੋਰਟ ਕਾਰਡ ਮੰਗਿਆ ਤੇ ਉਹਨਾਂ ਨੂੰ ਟਾਰਗੇਟ ਦਿੱਤੇ। ਇਸੇ ਸੋਰਸ ਦੇ ਮੁਤਾਬਿਕ ਮਿਨਿਸਟਰ ਜਿਹੜੇ ਆਏ, ਉਹ ਆਪਣਾ ਆਪਣਾ ਰਿਪੋਰਟ ਕਾਰਡ ਨਾਲ ਲੈ ਕੇ ਆਏ ਸੀਗੇ। ਆਪਣੀਆਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਸੀ ਕਿ ਅਸੀਂ ਆਹ ਆਹ ਚੀਜ਼ਾਂ ਕੀਤੀਆਂ ਨੇ, ਤੇ ਕੇਜਰੀਵਾਲ ਨੇ ਸਾਰਿਆਂ ਨੂੰ ਇੱਕੋ ਗੱਲ ਤੇ ਹੀ ਜ਼ੋਰ ਦਿੱਤਾ। ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਰਿਸੋਰਸ ਜਨਰੇਟ ਕਰੋ, ਕਮਾਈ ਵਧਾਓ ਸੂਬੇ ਦੀ, ਰੈਵਨਿਊ ਜਿਹੜਾ ਹੈ ਉਹਦੇ ਵਿੱਚ ਵਾਧਾ ਕਰੋ। ਇਹੀ ਉਹਨਾਂ ਵੱਲੋਂ ਹਰ ਇੱਕ ਮਿਨਿਸਟਰ ਨੂੰ, ਹਰ ਇੱਕ ਡਿਪਾਰਟਮੈਂਟ ਨੂੰ ਕਿਹਾ ਗਿਆ। ਸਪੈਸ਼ਲੀ ਜਿਹੜਾ ਮਾਈਨਿੰਗ ਹੈ ਤੇ ਰੈਵਨਿਊ ਹੈ, ਇਹ ਦੋ ਡਿਪਾਰਟਮੈਂਟਸ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਕੰਮਕਾਜ ਨੂੰ ਹੋਰ ਬਿਹਤਰ ਕਰੋ, ਕਿਉਂਕਿ ਸੂਬੇ ਦੀ ਮਾਲੀ ਹਾਲਤ ਜਿਹੜੇ ਨੇ ਉਹ ਬਹੁਤ ਖਰਾਬ ਨੇ। ਇਸ ਮਹੀਨੇ ਦਾ ਜਿਹੜਾ ਅਠਾਰਾਂ ਸੌ ਕਰੋੜ ਦਾ ਪਾਵਰ ਸਬਸਿਡੀ ਹੈ, ਬਿਜਲੀ ਦੀ ਸਬਸਿਡੀ ਦਾ ਬਿੱਲ ਹੈ, ਉਹ ਵੀ ਚੁਕਾਇਆ ਨਹੀਂ ਗਿਆ ਹੈ। ਹਾਲਾਤ ਸਾਰਿਆਂ ਨੂੰ ਪਤਾ ਹੀ ਨੇ ਪੰਜਾਬ ਦੇ ਵਿੱਤੀ ਹਾਲਾਤ ਕੀ ਨੇ। ਲਗਭਗ ਤਿੰਨ ਸਾਲ ਦੀ ਸਰਕਾਰ ਦੇ ਦੌਰਾਨ ਇੱਕ ਲੱਖ ਕਰੋੜ ਤੋਂ ਵੀ ਵੱਧ ਦਾ ਕਰਜ਼ਾ ਲੈ ਲਿਆ ਗਿਆ ਹੈ, ਨਵਾਂ ਕਰਜ਼ਾ ਲੈ ਲਿਆ ਗਿਆ ਹੈ। ਜਦੋਂ ਇਹ ਵਿੱਤੀ ਸਾਲ ਖਤਮ ਹੋਏਗਾ, ਉਦੋਂ ਪੰਜਾਬ ਦੇ ਉੱਪਰ ਜਿਹੜਾ ਕਰਜ਼ਾ ਚੜ੍ਹਿਆ ਹੋਇਆ ਹੈ ਉਹ ਤਿੰਨ ਲੱਖ ਪਝੱਤਰ ਹਜ਼ਾਰ ਕਰੋੜ ਤੋਂ ਪਾਰ ਕਰ ਜਾਏਗਾ, ਕਰਜ਼ਾ ਇੰਨਾ ਜ਼ਿਆਦਾ ਵੱਧ ਜਾਏਗਾ। ਸਰਕਾਰ ਨੇ ਪਿੱਛੇ ਜਿਹੇ ਬੱਸਾਂ ਦਾ ਕਿਰਾਇਆ ਵਧਾਇਆ ਹੈ, ਡੀਜ਼ਲ ਤੇ ਪੈਟਰੋਲ ਤੇ ਵੈਟ ਵਧਾਇਆ ਹੈ, ਸਬਸਿਡੀ ਜਿਹੜੀ ਸੀ ਵਾਧੂ ਪਾਵਰ ਦੇ ਉੱਤੇ ਉਹ ਉਹਨਾਂ ਨੇ ਵਾਪਸ ਲੈ ਲਈ ਹੈ, ਪੁਰਾਣੇ ਵਾਹਨਾਂ ਦੇ ਉੱਤੇ ਵੀ ਗ੍ਰੀਨ ਟੈਕਸ ਲਾਇਆ ਗਿਆ ਹੈ। ਇਹ ਸਾਰੇ ਜਿਹੜੇ ਨੇ ਮੈਯਰਸ ਲਏ ਗਏ ਨੇ, ਇਹ ਸਾਰਾ ਕੁਝ ਕੀਤਾ ਗਿਆ ਹੈ ਤਾਂ ਕਿ ਹੋਰ ਪੈਸਾ ਇਕੱਠਾ ਕੀਤਾ ਜਾ ਸਕੇ, ਸਰਕਾਰ ਦੇ ਜਿਹੜੇ ਵਿੱਤੀ ਹਾਲਾਤ ਨੇ ਉਹਨਾਂ ਨੂੰ ਠੀਕ ਕੀਤਾ ਜਾ ਸਕੇ, ਵਿੱਤੀ ਹਾਲਾਤ ਠੀਕ ਹੋ ਸਕਣ। ਹੁਣ ਇੱਕ ਮਿਨਿਸਟਰ ਨੇ, ਉਹਨਾਂ ਨੇ ਆਪਣਾ ਨਾਮ ਨਾ ਛਾਪੇ ਜਾਣ ਦੀ ਸ਼ਰਤ ਤੇ ਇੱਕ ਅਖਬਾਰ ਨੂੰ ਦੱਸਿਆ, ਉਹਨਾਂ ਨਾਲ ਗੱਲਬਾਤ ਕਰਦੇ ਦੌਰਾਨ ਕਿਹਾ ਕਿ ਕੇਜਰੀਵਾਲ ਜਿਹੜੇ ਨੇ ਉਹ ਸਾਨੂੰ ਇਕੱਲੇ ਇਕੱਲੇ ਨੂੰ ਮਿਲੇ, ਉਹਨਾਂ ਨੇ ਸਾਫ਼ ਕੀਤਾ, ਇਹ ਗੱਲ ਸਾਫ਼ ਸ਼ਬਦਾਂ ਵਿੱਚ ਕਹੀ ਕਿ ਮੈਨੂੰ ਸਿਰਫ ਔਰ ਸਿਰਫ ਕੰਮ ਨਾਲ ਮਤਲਬ ਹੈ, ਉਹ ਸੂਬੇ ਦੇ ਵਿੱਤੀ ਹਾਲਾਤ ਨੂੰ ਠੀਕ ਕਰਨਾ ਚਾਹੁੰਦੇ ਨੇ ਤੇ ਵਾਪਸ ਜਿਹੜਾ ਹੈ ਇਸ ਨੂੰ ਟਰੈਕ ਤੇ ਲੈ ਕੇ ਆਉਣਾ ਚਾਹੁੰਦੇ ਨੇ, ਵਾਪਸ ਪਟੜੀ ਤੇ ਲਿਆਉਣਾ ਚਾਹੁੰਦੇ ਨੇ ਤੇ ਜਿਹੜੇ ਉਹਨਾਂ ਦੀ ਪਾਰਟੀ ਵੱਲੋਂ ਸਰਕਾਰ ਬਣਾਉਣ ਦੇ ਟਾਈਮ ਵਾਅਦੇ ਕੀਤੇ ਸੀਗੇ, ਉਹ ਸਾਰੇ ਵਾਅਦੇ ਉਹ ਪੂਰਾ ਕਰਨਾ ਚਾਹੁੰਦੇ ਨੇ। ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ, ਇਹ ਮਿਨਿਸਟਰ ਦੇ ਮੁਤਾਬਿਕ ਇੰਜ ਲੱਗਦਾ ਸੀ ਕਿ ਉਹਨਾਂ ਨੇ ਆਪਣਾ ਹੋਮਵਰਕ ਕੀਤਾ ਹੋਇਆ ਹੈ, ਉਹਨਾਂ ਕੋਲ ਸਾਰੇ ਡਿਪਾਰਟਮੈਂਟ ਦੀਆਂ ਸਾਰੀਆਂ ਰਿਪੋਰਟਾਂ ਮੌਜੂਦ ਸੀਗੀਆਂ, ਕਿਸ ਡਿਪਾਰਟਮੈਂਟ ਦੇ ਵਿੱਚ, ਕਿਸ ਮਹਿਕਮੇ ਵਿੱਚ ਕੀ ਹੋ ਰਿਹਾ ਹੈ, ਉਹ ਰਿਪੋਰਟਾਂ ਉਹ ਲੈ ਕੇ ਬੈਠੇ ਸੀਗੇ ਤੇ ਜਿਹੜਾ ਮਿਨਿਸਟਰਾਂ ਨਾਲ ਡਿਸਕਸ਼ਨ ਕੀਤੀ ਹੈ, ਉਹ ਉਹਨਾਂ ਨੇ ਆਉਣ ਵਾਲਾ ਟਾਈਮ ਜਿਹੜਾ ਹੈ, ਭਵਿੱਖ ਦੇ ਵਿੱਚ ਕੀ ਕਰਨਾ ਹੈ, ਉਹਦੇ ਵਿੱਚ ਸਲਾਹ ਦਿੱਤੀ ਹੈ। ਆਪਣੀ ਵਿਜ਼ਨ ਜਿਹੜੀ ਹੈ ਉਹ ਸ਼ੇਅਰ ਕੀਤੀ ਹੈ ਕਿ ਮੈਂ ਕਿਸ ਤਰ੍ਹਾਂ ਦੇਖਣਾ ਚਾਹੁੰਦਾ ਹਾਂ ਪੰਜਾਬ ਨੂੰ ਆਉਣ ਵਾਲੇ ਟਾਈਮ ਦੇ ਵਿੱਚ, ਉਹ ਉਹਨਾਂ ਨੇ ਮਿਨਿਸਟਰਾਂ ਦੇ ਨਾਲ ਸਾਂਝਾ ਕੀਤਾ। ਹੁਣ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤੇ ਭਗਵੰਤ ਮਾਨ ਕਿੱਥੇ ਸੀ, ਭਗਵੰਤ ਮਾਨ ਕੀ ਕਰ ਰਹੇ ਸੀ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਤੋਂ ਹਸਪਤਾਲ ਤੋਂ ਛੁੱਟੀ ਲੈ ਕੇ ਆਏ ਨੇ, ਬਾਹਰ ਆਏ ਨੇ, ਉਦੋਂ ਤੋਂ ਹੀ ਲਗਾਤਾਰ ਉਹ ਵੱਖ-ਵੱਖ ਡਿਪਾਰਟਮੈਂਟਾਂ ਨਾਲ, ਵੱਖ-ਵੱਖ ਮਿਨਿਸਟਰਾਂ ਨਾਲ ਮੀਟਿੰਗਾਂ ਕਰ ਰਹੇ ਨੇ। ਲਗਾਤਾਰ ਮੀਟਿੰਗਾਂ ਜਾਰੀ ਨੇ। ਬਹੁਤ ਹੀ ਬਿਜ਼ੀ ਆਪਣੇ ਆਪ ਨੂੰ ਉਹ ਰੱਖ ਰਹੇ ਨੇ, ਸ਼ਡਿਊਲ ਉਹਨਾਂ ਦਾ ਕਾਫੀ ਬਿਜ਼ੀ ਚੱਲ ਰਿਹਾ ਹੈ। ਸੋਮਵਾਰ ਨੂੰ ਵੀ ਉਹਨਾਂ ਦੀ ਆੜ੍ਹਤੀਆਂ ਦੇ ਨਾਲ ਮੀਟਿੰਗ ਸੀ, ਆੜ੍ਹਤੀਆਂ ਨੇ ਹੜਤਾਲ ਕੀਤੀ ਹੋਈ ਸੀ। ਕਿਸਾਨਾਂ ਦੇ ਨਾਲ ਫਿਰ ਇੱਕ ਉਹਨਾਂ ਦੀ ਮੀਟਿੰਗ ਹੋਈ ਸੀ। ਹੜਤਾਲ ਜਿਹੜੀ ਹੈ ਉਹ ਖਤਮ ਕਰਾਉਣਾ ਬਹੁਤ ਜ਼ਰੂਰੀ ਸੀ ਕਿਉਂਕਿ ਝੋਨੇ ਦਾ ਸੀਜ਼ਨ ਹੈ, ਉਹ ਪੂਰਾ ਜ਼ੋਰਾਂ ਤੇ ਹੈ। ਜੇ ਖਰੀਦ ਨਹੀਂ ਹੁੰਦੀ ਮੰਡੀਆਂ ਦੇ ਵਿੱਚ ਤਾਂ ਹਾਲਾਤ ਉਹ ਬੇਕਾਬੂ ਹੋ ਸਕਦੇ ਨੇ। ਇਸ ਕਰਕੇ ਖਰੀਦ ਨੂੰ ਸ਼ੁਰੂ ਕਰਾਉਣਾ ਜਿਹੜਾ ਹੈ ਬਹੁਤ ਜ਼ਿਆਦਾ ਜ਼ਰੂਰੀ ਸੀ। ਐਤਵਾਰ ਨੂੰ ਸ਼ੈਲਰ ਮਾਲਕਾਂ ਦੇ ਨਾਲ ਜਿਹੜੀ ਹੈ ਉਹਨਾਂ ਦੀ ਮੀਟਿੰਗ ਕੀਤੀ ਹੋਈ ਹੈ, ਉਹ ਹੜਤਾਲ ਵਾਪਸ ਹੋਈ। ਹੁਣ ਆੜ੍ਹਤੀਆਂ ਦੀ ਹੜਤਾਲ ਵਾਪਸ ਹੋਈ ਤੇ ਖਰੀਦ ਜਿਹੜੀ ਹੈ ਮੰਡੀਆਂ ਦੇ ਵਿੱਚ ਚਾਲੂ ਹੋ ਗਈ। ਇੱਥੇ ਇਹ ਕਿਹਾ ਜਾਣਾ ਵੀ ਜ਼ਰੂਰੀ ਹੈ ਕਿ ਹੋ ਸਕਦਾ ਹੈ ਕਿ ਭਗਵੰਤ ਮਾਨ ਦਿੱਲੀ ਇਸੇ ਲਈ ਨਾ ਗਏ ਹੋਣ ਕਿਉਂਕਿ ਉਹਨਾਂ ਦੀਆਂ ਆਹ ਕਰੂਸ਼ੀਅਲ ਮੀਟਿੰਗਾਂ ਸੀਗੀਆਂ। ਮੰਡੀ ਦੇ ਵਿੱਚ ਖਰੀਦ ਕਰਾਉਣਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਸੀਗਾ ਤੇ ਉਹਦੇ ਲਈ ਉਹਨਾਂ ਨੂੰ ਆੜ੍ਹਤੀਆਂ ਦੇ ਨਾਲ, ਸ਼ੈਲਰਾਂ ਦੇ ਨਾਲ, ਕਿਸਾਨਾਂ ਨਾਲ ਮੀਟਿੰਗ ਕਰਨੀ ਲਾਜ਼ਮੀ ਸੀ ਤਾਂ ਕਿ ਮੰਡੀਆਂ ਦੇ ਵਿੱਚ ਖਰੀਦ ਸ਼ੁਰੂ ਹੋ ਸਕੇ ਤੇ ਜਿਹੜਾ ਹੈ ਸੂਬੇ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਸਥਿਰ ਰੱਖੇ ਜਾ ਸਕਣ। ਅੱਜ ਇਸ ਤੋਂ ਇਲਾਵਾ ਇਹ ਵੀ ਹੈ ਕਿ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਵੀ ਪੂਰੀਆਂ ਜੋਬਨ ਤੇ ਚੱਲ ਰਹੀਆਂ ਨੇ। ਮਹੀਨਾ ਬਹੁਤ ਕਰੂਸ਼ੀਅਲ ਹੈ ਖਰੀਦ ਦੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਪੰਦਰਾਂ ਤਰੀਕ ਨੂੰ ਪੰਚਾਇਤਾਂ ਦੀਆਂ ਵੋਟਾਂ ਪੈਣੀਆਂ ਨੇ। ਹਾਲਾਤ ਲਾਅ ਐਂਡ ਆਰਡਰ ਦੇ ਵੀ ਥੋੜ੍ਹੇ ਜਿਹੇ ਪੰਚਾਇਤੀ ਚੋਣਾਂ ਕਰਕੇ ਖਰਾਬ ਹੋ ਰਹੇ ਨੇ, ਗੋਲੀਬਾਰੀ ਹੋ ਰਹੀ ਹੈ, ਇੱਕ ਦੋ ਕਤਲ ਵੀ ਹੋ ਗਏ ਨੇ, ਆਪਸ ਦੇ ਵਿੱਚ ਪਾਰਟੀਆਂ ਦੇ ਵਿੱਚ, ਧਿਰਾਂ ਦੇ ਵਿੱਚ ਲੜਾਈਆਂ ਹੋਣ ਦੀਆਂ ਖਬਰਾਂ ਵੀ ਛਿਟਪੁਟ ਆ ਰਹੀਆਂ ਨੇ। ਸੋ ਇਹ ਮਹੀਨਾ ਵੈਸੇ ਵੀ ਪੰਜਾਬ ਸਰਕਾਰ ਦੇ ਲਈ ਕਾਫੀ ਕਰੂਸ਼ੀਅਲ ਹੈ, ਕਾਫੀ ਜ਼ਰੂਰਤ ਹੈ ਇੱਥੇ ਰਹਿ ਕੇ ਇਸ ਸੂਬੇ ਦੇ ਹਾਲਾਤਾਂ ਨੂੰ ਕਾਬੂ ਦੇ ਵਿੱਚ ਕਰਨ ਦੀ। ਅੱਜ ਭਗਵੰਤ ਮਾਨ ਸਾਹਿਬ ਨੇ ਕੈਬਨਿਟ ਦੀ ਮੀਟਿੰਗ ਸੱਦੀ ਹੈ। ਕੱਲ੍ਹ ਦਿੱਲੀ ਦੇ ਵਿੱਚ ਕੈਬਨਿਟ ਦੀ ਮੀਟਿੰਗ ਸੀ, ਅੱਜ ਇੱਥੇ ਪੰਜਾਬ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਪਹਿਲਾਂ ਇਹ ਮੀਟਿੰਗ ਜਿਹੜੀ ਹੈ ਜਲੰਧਰ ਦੇ ਵਿੱਚ ਰੱਖੀ ਗਈ ਸੀ, ਸਵੇਰ ਦੇ ਗਿਆਰਾਂ ਵਜੇ ਦਾ ਟਾਈਮ ਸੀ, ਜਲੰਧਰ ਦੇ ਵਿੱਚ ਇਹ ਮੀਟਿੰਗ ਹੋਣੀ ਸੀ, ਲੇਕਿਨ ਬਾਅਦ ਦੇ ਵਿੱਚ ਇਹਨੂੰ ਬਦਲ ਕੇ ਚੰਡੀਗੜ੍ਹ ਕਰ ਦਿੱਤਾ ਗਿਆ। ਦੁਪਹਿਰੇ ਦੋ ਵਜੇ ਇਹ ਮੀਟਿੰਗ ਦਾ ਟਾਈਮ ਹੈ, ਸੀਐਮ ਸਾਹਿਬ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਣੀ ਹੈ। ਇਹ ਮੀਟਿੰਗ ਦਾ ਟਾਈਮ ਵੀ ਇਸੇ ਲਈ ਬਦਲਿਆ ਗਿਆ ਕਿਉਂਕਿ ਸਾਰੇ ਮਿਨਿਸਟਰ ਦਿੱਲੀ ਗਏ ਹੋਏ ਸੀਗੇ ਤੇ ਉਹਨਾਂ ਨੂੰ ਵਾਪਸ ਆਉਣ ਦੇ ਵਿੱਚ ਦਿੱਲੀ ਤੋਂ ਟਾਈਮ ਲੱਗਣਾ ਸੀਗਾ ਤੇ ਗਿਆਰਾਂ ਵਜੇ ਜਲੰਧਰ ਪਹੁੰਚਣਾ ਸਾਰਿਆਂ ਲਈ ਪੋਸੀਬਲ ਨਹੀਂ ਸੀ, ਇਸੇ ਕਰਕੇ ਬਦਲ ਕੇ ਇਹਨੂੰ ਚੰਡੀਗੜ੍ਹ ਦੁਪਹਿਰੇ ਦੋ ਵਜੇ ਕਰ ਦਿੱਤਾ ਗਿਆ। ਹੁਣ ਜੇ ਕੱਲ੍ਹ ਮੀਟਿੰਗ ਹੋ ਗਈ ਹੈ, ਉਹਦੇ ਵਿੱਚ ਰਿਵਿਊ ਹੋ ਗਿਆ ਹੈ ਸਾਰੇ ਮਿਨਿਸਟਰਾਂ ਦੀ ਪਰਫਾਰਮੈਂਸ ਦਾ, ਅੱਜ ਫਿਰ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਕਿਉਂ ਰੱਖੀ ਹੈ? ਇਸ ਮੀਟਿੰਗ ਦੇ ਵਿੱਚ ਕੀ ਅਜਿਹਾ ਕਰਨਗੇ ਉਹ, ਇਹਦਾ ਮਕਸਦ ਕੀ ਹੈ ਮੀਟਿੰਗ ਦਾ, ਇਸ ਦੇ ਉੱਪਰ ਸਵਾਲੀਆ ਨਿਸ਼ਾਨ ਜ਼ਰੂਰ ਨੇ। ਕੀ ਭਗਵੰਤ ਮਾਨ ਜਿਹੜੇ ਨੇ ਉਹ ਆਪਣੇ ਵੱਲੋਂ ਕੋਈ ਨਵੀਂ ਵਿਜ਼ਨ ਦੇਣਗੇ? ਕੀ ਉਹ ਆਪਣੇ ਵੱਲੋਂ ਨਵਾਂ ਰਿਵਿਊ ਕਰਨਗੇ? ਇਸ ਦੇ ਉੱਪਰ ਵੀ ਸਵਾਲ ਨੇ। ਕੀ ਉਹ ਕੇਜਰੀਵਾਲ ਦੇ ਜੋ ਦਿਸ਼ਾ ਨਿਰਦੇਸ਼ ਦਿੱਤੇ ਨੇ ਉਹਦੀ ਜਗ੍ਹਾ ਆਪਣੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰਨਗੇ? ਇਹ ਦੇਖਣ ਵਾਲਾ ਮਸਲਾ ਹੈ। ਲੇਕਿਨ ਸਵਾਲ ਇੱਥੇ ਕੁਝ ਉੱਠ ਕੇ ਆ ਰਹੇ ਨੇ ਕਿ ਜੇ ਭਗਵੰਤ ਮਾਨ ਸਾਹਿਬ ਕੰਮ ਠੀਕ ਤਰੀਕੇ ਨਾਲ ਨਹੀਂ ਕਰ ਰਹੇ, ਜੇ ਉਹਨਾਂ ਤੋਂ ਇਹ ਸਟੇਟ ਸੰਭਲੀ ਨਹੀਂ ਜਾ ਰਹੀ, ਸੰਭਾਲੀ ਨਹੀਂ ਜਾ ਰਹੀ, ਤਾਂ ਆਮ ਆਦਮੀ ਪਾਰਟੀ ਨੂੰ ਕੀ ਪ੍ਰੋਬਲਮ ਹੈ? ਉਹ ਇਹਨਾਂ ਨੂੰ ਬਦਲ ਸਕਦੇ ਨੇ, ਉਹ ਇਹਨਾਂ ਨੂੰ ਬਦਲ ਦੇਣ। ਉਹਨਾਂ ਕੋਲ ਬਾਨਵੇਂ ਐਮਐਲਏ ਦੀ ਪੂਰੀ ਮੈਜੋਰਿਟੀ ਹੈ ਤੇ ਪਿੱਛੇ ਜਿਹੇ ਜਿਵੇਂ ਮੀਡੀਆ ਦੇ ਵਿੱਚ ਖਬਰਾਂ ਵੀ ਜਾਰੀ ਰਹੀਆਂ ਕਿ ਬਾਨਵੇਂ ਦੇ ਬਾਨਵੇਂ ਐਮਐਲਏ ਇੰਨੇ ਡਰਪੋਕ ਨੇ, ਇੰਨੇ ਡਰਦੇ ਨੇ ਕਿ ਕੇਜਰੀਵਾਲ ਦੇ ਕਹਿਣ ਦੇ ਉੱਤੇ ਭਗਵੰਤ ਮਾਨ ਦਾ ਪਤਾ ਲੈਣ ਵੀ ਹਸਪਤਾਲ ਨਹੀਂ ਗਏ, ਕਿਸੇ ਨੇ ਉਹਦਾ ਹਾਲ ਚਾਲ ਵੀ ਨਹੀਂ ਜਾਣਿਆ। ਫੇਰ ਭਗਵੰਤ ਮਾਨ ਨੂੰ ਬਦਲਣ ਦੇ ਵਿੱਚ ਕੀ ਦਿੱਕਤ ਹੈ? ਕੀ ਅਜਿਹਾ ਹੈ ਕਿ ਭਗਵੰਤ ਮਾਨ ਦਾ ਕੱਦ ਐਡਾ ਵੱਡਾ ਹੈ ਆਮ ਆਦਮੀ ਪਾਰਟੀ ਵਿੱਚ, ਉਹ ਇਕੱਲੇ ਹੀ ਪੰਜਾਬ ਦੇ ਵਿੱਚ ਵੋਟਾਂ ਖਿੱਚਣ ਦੇ ਵਿੱਚ ਇੰਨੇ ਨਿਪੁੰਨ ਨੇ ਕਿ ਹੋਰ ਕਿਸੇ ਨੂੰ ਉਹਨਾਂ ਦੀ ਜਗ੍ਹਾ ਨਹੀਂ ਲਗਾਇਆ ਜਾ ਸਕਦਾ? ਜੇ ਉਹ ਇੰਨੇ ਕਾਮਯਾਬ ਨੇ ਜਾਂ ਇੰਨੇ ਪ੍ਰਭਾਵਸ਼ਾਲੀ ਲੀਡਰ ਨੇ, ਫਿਰ ਉਹਨਾਂ ਤੋਂ ਕੰਮ ਕਿਉਂ ਨਹੀਂ ਹੋ ਰਿਹਾ? ਇਹਦੇ ਉੱਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਰਹਿਣਗੇ। ਕੀ ਉਹਨਾਂ ਕੋਲ ਕੋਈ ਹੋਰ ਕੋਈ ਚਿਹਰਾ ਨਹੀਂ ਹੈ ਜਿਹਨੂੰ ਚੀਫ ਮਿਨਿਸਟਰ ਬਣਾਇਆ ਜਾ ਸਕਦਾ ਹੈ? ਕੁਲਤਾਰ ਸੰਧਵਾਂ ਦਾ ਨਾਮ ਬਾਰ-ਬਾਰ ਆਉਂਦਾ ਰਿਹਾ, ਹੋਰ ਵੀ ਕਈ ਐਮਐਲਏ ਨੇ ਜਿਹੜੇ ਦੂਜੀ ਟਰਮ ਦੇ ਐਮਐਲਏ ਨੇ, ਉਹਨਾਂ ਚੋਂ ਵੀ ਕਿਸੇ ਨੂੰ ਬਣਾਇਆ ਜਾ ਸਕਦਾ ਹੈ, ਮੈਜੋਰਿਟੀ ਐਬਸੋਲੂਟ ਹੈ। ਫਿਰ ਇਹ ਕਿਉਂ ਨਹੀਂ ਕੀਤਾ ਜਾ ਰਿਹਾ? ਪ੍ਰੋਕਸੀ ਦੇ ਨਾਲ ਸਰਕਾਰ ਕਿਉਂ ਚਲਾਈ ਜਾ ਰਹੀ? ਦੂਜਾ ਸਵਾਲ ਹੈ ਕਿ ਸੰਵਿਧਾਨ ਇਸ ਦੀ ਇਜਾਜ਼ਤ ਦਿੰਦਾ ਹੈ? ਸੰਵਿਧਾਨ ਦੇ ਮੁਤਾਬਿਕ ਇਹ ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਕਾਨੂੰਨੀ ਹੈ ਕਿ ਇੱਕ ਸਟੇਟ ਦੇ ਮਿਨਿਸਟਰ, ਜਿਹੜਾ ਮੰਤਰੀ ਮੰਡਲ ਹੈ, ਉਹ ਸਟੇਟ ਤੋਂ ਬਾਹਰ ਜਾ ਕੇ ਜਾਂ ਸਟੇਟ ਦੇ ਵਿੱਚ ਵੀ ਕਿਸੇ ਅਜਿਹੇ ਬੰਦੇ ਨਾਲ ਰਿਵਿਊ ਕਰਦਾ ਹੈ, ਇਹੋ ਜਿਹੇ ਬੰਦੇ ਦੇ ਨਾਲ ਮੀਟਿੰਗ ਕਰਦਾ ਹੈ, cabinetmeeting ਕਰਦਾ ਹੈ ਜੋ ਕਿ ਇਸ ਸਟੇਟ ਦਾ ਚੀਫ ਮਿਨਿਸਟਰ ਨਹੀਂ ਹੈ? ਕਿਸ ਅਥਾਰਟੀ ਨਾਲ, ਕਿਸ ਕਪੈਸਿਟੀ ਦੇ ਵਿੱਚ ਅਰਵਿੰਦ ਕੇਜਰੀਵਾਲ ਇਹਨਾਂ ਮਿਨਿਸਟਰਾਂ ਦਾ ਰਿਵਿਊ ਕਰ ਰਹੇ ਨੇ, ਇਹਨਾਂ ਦੀ ਪਰਫਾਰਮੈਂਸ ਨੂੰ ਮੁਲਾਂਕਣ ਕਰ ਰਹੇ ਨੇ? ਇਹਦੇ ਉੱਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ।
ਕੀ ਕਾਨੂੰਨੀ ਤੌਰ ਤੇ ਉਹਨਾਂ ਨੂੰ ਇਹ ਇਜਾਜ਼ਤ ਹੈ ਕਿ ਜਿਸ ਸੂਬੇ ਦੇ ਵਿੱਚ ਉਹ ਕੋਈ ਵੀ ਕਨਸਟੀਟਿਊਸ਼ਨਲ ਪੋਜੀਸ਼ਨ ਨਹੀਂ ਰੱਖਦੇ, ਕੋਈ ਅਥਾਰਟੀ ਦੀ ਪੋਜੀਸ਼ਨ ਨਹੀਂ ਰੱਖਦੇ, ਉੱਥੋਂ ਦੇ ਮਿਨਿਸਟਰਾਂ ਨੂੰ ਬੁਲਾ ਕੇ ਉਹ ਉਹਨਾਂ ਦਾ ਕੰਮਕਾਜ ਬਾਰੇ ਟਿੱਕਾ ਟਿੱਪਣੀ ਕਰ ਸਕਣ ਤੇ ਉਹਨਾਂ ਦੇ ਕੰਮਕਾਜ ਦੇ ਉੱਪਰ ਸਵਾਲ ਉਠਾ ਸਕਣ, ਰਿਵਿਊ ਕਰ ਸਕਣ, ਉਹਨਾਂ ਨੂੰ ਟਾਰਗੇਟ ਦੇ ਸਕਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਕੀ ਕੰਮ ਕਰਨਾ ਹੈ ਤੇ ਕਿਵੇਂ ਕੰਮ ਕਰਨਾ ਹੈ? ਕੀ ਉਹ ਦੇ ਸਕਦੇ ਨੇ? ਕੀ ਇਹ ਲੋਕਤੰਤਰ ਦਾ ਮਜ਼ਾਕ ਨਹੀਂ ਹੈ? ਜੇ ਉਹਨਾਂ ਨੇ ਕੁਝ ਆਪਣੀਆਂ ਸਲਾਹਾਂ ਦੇਣੀਆਂ ਨੇ, ਕੁਝ ਇਨਪੁਟਸ ਦੇਣੀਆਂ ਨੇ, ਤਾਂ ਉਹ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਵੀ ਇਹ ਕੰਮ ਕਰ ਸਕਦੇ ਨੇ। ਉਹ ਪੰਜਾਬ ਪਹਿਲਾਂ ਵੀ ਆਉਂਦੇ ਰਹੇ ਨੇ, ਮੰਤਰੀ ਮੰਡਲ ਦੀ ਮੀਟਿੰਗ ਸੱਦਦੇ, ਚੀਫ ਮਿਨਿਸਟਰ ਉੱਥੇ ਹੁੰਦੇ ਤੇ ਚੀਫ ਮਿਨਿਸਟਰ ਨੂੰ ਨਾਲ ਬਿਠਾ ਕੇ ਉਹ ਆਪਣੇ ਵਿਚਾਰ ਰੱਖ ਸਕਦੇ ਸੀ, ਮੰਤਰੀਆਂ ਤੋਂ ਪੁੱਛਗਿੱਛ ਕਰ ਸਕਦੇ ਸੀ, ਜੋ ਵੀ ਕਰਨਾ ਚਾਹੁੰਦੇ ਸੀ, ਲੇਕਿਨ ਚੀਫ ਮਿਨਿਸਟਰ ਦੀ ਹਾਜ਼ਰੀ ਦੇ ਵਿੱਚ ਕਰਦੇ ਤਾਂ ਜ਼ਿਆਦਾ ਬਿਹਤਰ ਰਹਿੰਦਾ। ਹੁਣ ਸੋਸ਼ਲ ਮੀਡੀਆ ਲਗਾਤਾਰ ਇਸ ਨੂੰ ਦਿੱਲੀ ਬਨਾਮ ਪੰਜਾਬ ਦੀ ਲੜਾਈ ਬਣਾ ਰਿਹਾ ਹੈ। ਬਹੁਤ ਵਾਰ ਇਹ ਕਿਹਾ ਜਾਂਦਾ ਹੈ ਕਿ ਦਿੱਲੀ ਨੇ ਕਬਜ਼ਾ ਕਰ ਲਿਆ, ਦਿੱਲੀ ਵੱਲੋਂ ਆ ਕੇ ਲੋਕ ਜਿਹੜੇ ਨੇ ਪੰਜਾਬ ਤੇ ਕਾਬਜ਼ ਹੋ ਗਏ, ਪੰਜਾਬ ਨੂੰ ਲੁੱਟ ਕੇ ਲੈ ਗਏ। ਇਹ ਵਿਰੋਧੀਆਂ ਵੱਲੋਂ ਬਾਰ-ਬਾਰ ਸਟੇਟਮੈਂਟਸ ਦਿੱਤੀਆਂ ਜਾਂਦੀਆਂ ਹਨ। ਭਾਵੇਂ ਅਜਿਹਾ ਅਸਲ 'ਚ ਹੁੰਦਾ ਹੈ ਜਾਂ ਨਹੀਂ ਹੁੰਦਾ, ਇਸ ਤੇ ਕੋਈ ਪ੍ਰੂਫ ਜਿਹੜੇ ਨੇ ਉਹ ਨਹੀਂ ਦਿੱਤੇ ਜਾਂਦੇ, ਲੇਕਿਨ ਹਾਂ, ਆਮ ਲੋਕਾਂ ਦੀਆਂ, ਆਮ ਬੰਦੇ ਦੀਆਂ ਨਜ਼ਰਾਂ ਦੇ ਵਿੱਚ ਕਿਸੇ ਹੋਰ ਸੂਬੇ ਤੋਂ ਆ ਕੇ ਇੱਥੇ ਆਪਣੀ ਚੌਧਰ ਚਲਾਉਣਾ ਜਾਂ ਮੰਤਰੀਆਂ ਤੱਕ ਦੀ ਜਿਹੜੀ ਹੈ ਮੀਟਿੰਗ ਲੈ ਕੇ ਰਿਵਿਊ ਕਰਨਾ, ਉਹ ਉਸ ਨੂੰ ਗਲਤ ਤਰੀਕੇ ਨਾਲ ਹੀ ਦੇਖਿਆ ਜਾਏਗਾ, ਉਹਨੂੰ ਕਦੇ ਵੀ ਸਹੀ ਤਰੀਕੇ ਦੇ ਨਾਲ ਨਹੀਂ ਦੇਖਿਆ ਜਾਏਗਾ। ਇਹ ਪਰਸੈਪਸ਼ਨ ਜਿਹੜੀ ਹੈ ਉਹ ਬਹੁਤ ਗਲਤ ਹੈ। ਜੇ ਤੁਹਾਨੂੰ ਭਗਵੰਤ ਮਾਨ ਇੰਨੇ ਕਾਬਿਲ ਨਹੀਂ ਲੱਗਦੇ ਤਾਂ ਉਹਨਾਂ ਨੂੰ ਬਦਲ ਕੇ ਕਿਸੇ ਕਾਬਿਲ ਵਿਅਕਤੀ ਦੇ ਹੱਥ ਸੂਬੇ ਦੀ ਕਮਾਨ ਦੇਣੀ ਚਾਹੀਦੀ ਹੈ। ਜ਼ਰੂਰੀ ਨਹੀਂ ਹੈ ਕਿ ਉਹਨਾਂ ਨੂੰ ਹੀ ਕੰਟੀਨਿਊ ਕੀਤਾ ਜਾਵੇ। ਹੁਣ ਇੱਥੇ ਇੱਕ ਹੋਰ ਸਵਾਲ ਆ ਜਾਂਦਾ ਹੈ, ਕੀ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਕੋਈ ਪਾਰਟੀ ਦਾ ਪ੍ਰਧਾਨ ਜਿਹੜਾ ਹੈ ਉਹ ਸਟੇਟ ਦੀ ਲੀਡਰਸ਼ਿਪ ਦੇ ਉੱਪਰ ਭਾਰੂ ਪੈ ਗਿਆ ਹੋਵੇ? ਹੁਣੇ ਹੀ ਇਹ ਜ਼ਿਆਦਾ ਪ੍ਰਚਾਰਿਆ ਜਾ ਰਿਹਾ ਹੈ, ਪਹਿਲਾਂ ਕਦੇ ਕੀ ਇਸ ਤਰ੍ਹਾਂ ਨਹੀਂ ਹੋਇਆ? ਮੰਤਰੀ ਮੰਡਲ ਹਮੇਸ਼ਾ ਹਾਈ ਕਮਾਂਡ ਦੇ ਵੱਲੋਂ ਹੀ ਬਦਲੇ ਜਾਂਦੇ ਨੇ, ਕਿਹਨੂੰ ਮੰਤਰੀ ਬਣਾਉਣਾ, ਕੀ ਨਹੀਂ, ਕਿਹਨੂੰ ਨਹੀਂ ਬਣਾਉਣਾ, ਚੀਫ ਮਿਨਿਸਟਰ ਕਿਹਨੂੰ ਬਣਾਉਣਾ, ਨਹੀਂ ਬਣਾਉਣਾ, ਇਹ ਸਾਰਾ ਕੁਝ ਹਮੇਸ਼ਾ ਹਾਈ ਕਮਾਂਡ ਹੀ ਤੈਅ ਕਰਦਾ ਹੈ। ਪਿਛਲੇ ਕਾਂਗਰਸ ਦੀ ਗਵਰਨਮੈਂਟ ਦੇ ਵੇਲੇ ਤੁਸੀਂ ਆ ਸਾਰਿਆਂ ਨੇ ਜਦੋਂ ਅਮਰਿੰਦਰ ਸਿੰਘ ਨੂੰ ਉਤਾਰਿਆ ਗਿਆ ਤੇ ਨਵਾਂ ਚੀਫ ਮਿਨਿਸਟਰ ਬਣਾਉਣਾ ਸੀ, ਉਹ ਸਾਰਾ ਘਟਨਾਕ੍ਰਮ ਹਜੇ ਵੀ ਸਾਡੇ ਸਾਰਿਆਂ ਦੀਆਂ ਯਾਦਾਂ ਦੇ ਵਿੱਚ ਤਾਜ਼ਾ ਹੈ। ਕਦੇ ਸੁਨੀਲ ਜਾਖੜ ਦਾ ਨਾਮ ਆਉਂਦਾ ਸੀ, ਕਦੇ ਰੰਧਾਵਾ ਨੂੰ ਬਣਾ ਦਿੱਤਾ ਗਿਆ, ਫਿਰ ਬਦਲ ਕੇ ਚੰਨੀ ਦਾ ਨਾਮ ਆ ਗਿਆ, ਸਿੱਧੂ ਨੂੰ ਵੀ ਇਸ ਦੇ ਵਿੱਚ ਕਈ ਵਾਰ ਅੱਗੇ ਰੱਖਿਆ ਗਿਆ, ਲੇਕਿਨ ਸਾਰੀ ਖੇਡ ਜਿਹੜੀ ਹੈ ਹਾਈ ਕਮਾਂਡ ਵੱਲੋਂ ਖੇਡੀ ਜਾ ਰਹੀ ਸੀ। ਪਲ ਪਲ ਨਾਮ ਬਦਲਦੇ ਗਏ ਤੇ ਬਾਅਦ ਵਿੱਚ ਚਰਨਜੀਤ ਚੰਨੀ ਨੂੰ ਸੂਬੇ ਦਾ ਪ੍ਰਧਾਨ ਮੁੱਖ ਮੰਤਰੀ ਬਣਾਇਆ ਗਿਆ। ਇੱਥੇ ਜ਼ਿਕਰਯੋਗ ਕਰਨਾ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਮਰਿੰਦਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਨੇ ਆਪਣੇ ਪੁਰਾਣੇ ਮੰਤਰੀਆਂ ਨੂੰ, ਆਪਣੇ ਪੁਰਾਣੇ ਸਾਥੀਆਂ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ, ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ ਕਿ ਇਹ ਮਾਈਨਿੰਗ ਮਾਫੀਆ ਹੈ, ਇਹ ਕਰੋੜਾਂ ਰੁਪਏ ਉੱਥੋਂ ਕਮਾਉਂਦੇ ਨੇ, ਮੇਰੇ ਕੋਲ ਇਹਨਾਂ ਦੇ ਵਿਰੁੱਧ ਫਾਈਲਾਂ ਤਿਆਰ ਕੀਤੀਆਂ ਹੋਈਆਂ ਨੇ ਤੇ ਇਹ ਫਾਈਲਾਂ ਮੈਂ ਸਾਰੀਆਂ ਸੋਨੀਆ ਗਾਂਧੀ ਨੂੰ ਭੇਜੀਆਂ ਤਾਂ ਕਿ ਉਹ ਮੈਨੂੰ ਅਪਰੂਵਲ ਦੇਵੇ, ਉਹ ਪ੍ਰਵਾਨਗੀ ਦੇਵੇ ਤੇ ਇਹਨਾਂ ਦੇ ਉੱਤੇ ਅਸੀਂ ਐਕਸ਼ਨ ਲੈ ਸਕੀਏ।
ਕੈਪਟਨ ਅਮਰਿੰਦਰ ਸਿੰਘ ਮੁਤਾਬਕ ਸੋਨੀਆ ਗਾਂਧੀ ਨੇ ਪਰਮਿਸ਼ਨ ਦੇਣ ਤੋਂ ਮਨਾ ਕਰ ਦਿੱਤਾ, ਉਹਨੇ ਪ੍ਰਵਾਨਗੀ ਨਹੀਂ ਦਿੱਤੀ ਤੇ ਇਸੇ ਕਰਕੇ ਕੋਈ ਐਕਸ਼ਨ ਨਹੀਂ ਹੋਇਆ। ਹੁਣ ਉਹਨਾਂ ਨੂੰ ਕਿਸੇ ਨੇ ਕਿਉਂ ਨਹੀਂ ਪੁੱਛਿਆ ਕਿ ਸੋਨੀਆ ਗਾਂਧੀ ਕੋਲ ਕਿਹੜੀ ਅਥਾਰਟੀ ਹੈ ਕਿ ਉਹ ਸੂਬੇ ਦੇ ਮੰਤਰੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਵਾਸਤੇ ਪ੍ਰਵਾਨਗੀ ਦੇ ਰਹੀ ਹੈ? ਜੇ ਕੋਈ ਕਰਪਟ ਹੈ, ਜੇ ਕਰਪਸ਼ਨ ਕਰ ਰਿਹਾ ਤੇ ਉਹਦੇ ਸਬੂਤ ਚੀਫ ਮਿਨਿਸਟਰ ਕੋਲੇ ਹਨ ਤੇ ਚੀਫ ਮਿਨਿਸਟਰ ਆਪਣੇ ਆਪ ਕਿਉਂ ਨਹੀਂ ਉਹਨਾਂ ਦੇ ਉੱਪਰ ਕੋਈ ਐਕਸ਼ਨ ਲੈ ਰਿਹਾ? ਉਹਨੂੰ ਪ੍ਰਵਾਨਗੀ ਪਾਰਟੀ ਦੀ ਪ੍ਰਧਾਨ ਤੋਂ ਲੈਣ ਦੀ ਕੀ ਲੋੜ ਹੈ? ਕੀ ਕਨਸਟੀਟਿਊਸ਼ਨਲ ਅਥਾਰਟੀ ਹੈ ਪਾਰਟੀ ਦੇ ਪ੍ਰਧਾਨ ਕੋਲ ਕਿ ਉਹ ਕਿਸੇ ਸੂਬੇ ਦੇ ਕੰਮਕਾਜ ਦੇ ਵਿੱਚ ਦਖਲ ਦੇਵੇ ਕਿ ਕਿਸ ਕਰਪਟ ਦੇ ਖਿਲਾਫ ਐਕਸ਼ਨ ਲੈਣਾ ਹੈ ਤੇ ਕਿਸ ਦੇ ਨਾਲ ਨਹੀਂ ਲੈਣਾ? ਸਵਾਲ ਉਦੋਂ ਵੀ ਇਹੀ ਉੱਠੇ ਸੀ, ਸਵਾਲ ਹੁਣ ਵੀ ਇਹੀ ਉਠਾਏ ਜਾ ਰਹੇ ਨੇ ਕਿ ਕੀ ਹਾਈ ਕਮਾਂਡ ਕਨਸਟੀਟਿਊਸ਼ਨਲ ਪਾਵਰ ਹੋਣ ਦੇ ਬਾਵਜੂਦ ਵੀ, ਨਾ ਹੋਣ ਦੇ ਬਾਵਜੂਦ ਵੀ ਸਾਰੇ ਫੈਸਲੇ ਕਿਵੇਂ ਕਰਦਾ ਹੈ, ਕਿਉਂ ਕਰਦਾ ਹੈ? ਇੱਕ ਪਾਸੇ ਤਾਂ ਫੈਡਰਲ ਰਾਈਟਸ ਦਾ, ਫੈਡਰਲ ਹੱਕਾਂ ਦੀ ਲੜਾਈ ਜਿਹੜੀ ਹੈ, ਸੂਬਿਆਂ ਦੇ ਵੱਧ ਅਧਿਕਾਰ ਦੀ ਲੜਾਈ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਵੱਧ ਚੜ੍ਹ ਕੇ ਰੌਲਾ ਪਾ ਕੇ ਕਰਦੇ ਨੇ, ਦਿਖਾਈ ਦਿੰਦੇ ਨੇ ਕਿ ਅਸੀਂ ਜੀ ਸੂਬੇ ਨੂੰ ਵੱਧ ਹੱਕ ਮਿਲਣ ਦੇ ਲਈ ਲੜਾਈ ਲੜ ਰਹੇ ਹਾਂ, ਤੇ ਦੂਜੇ ਪਾਸੇ ਹਾਈ ਕਮਾਂਡ ਤੋਂ ਪੁੱਛੇ ਬਿਨਾਂ ਉਹ ਛਿੱਕ ਵੀ ਨਹੀਂ ਮਾਰਦੇ ਹੈਗੇ। ਕੋਈ ਵੀ ਕੰਮ ਕਰਨਾ ਹੁੰਦਾ ਉਹਦੀ ਪਰਮਿਸ਼ਨ ਪਹਿਲਾਂ ਹਾਈ ਕਮਾਂਡ ਤੋਂ ਲੈਂਦੇ ਨੇ। ਇਸ ਤਰੀਕੇ ਨਾਲ ਫਿਰ ਉਹਨਾਂ ਦੀ ਜਿਹੜੀ ਵੱਧ ਹੱਕਾਂ ਦੀ, ਜਮਹੂਰੀ ਹੱਕਾਂ ਦੀ ਉਹ ਲੜਾਈ, ਉਹ ਭਾਸ਼ਣ ਜਿਹੜਾ ਹੈ ਉਹ ਕਿੱਥੇ ਜਾਂਦਾ ਹੈ? ਕੀ ਉਹਦੇ ਵਿੱਚ ਬਿਲੀਵ ਨਹੀਂ ਕਰਦੇ, ਸਿਰਫ ਉਹ ਲੋਕਾਂ ਨੂੰ ਦਿਖਾਉਣ ਦੇ ਵਾਸਤੇ ਬਿਆਨ ਦਿੱਤੇ ਜਾਂਦੇ ਨੇ? ਸਾਡੇ ਸਾਰਿਆਂ ਦੇ ਸਾਹਮਣੇ ਅੱਜ ਵੀ ਇਹ ਘਟਨਾਕ੍ਰਮ ਤੋਂ ਬਾਅਦ ਇਹੀ ਸਵਾਲ ਨੇ ਕਿ ਜੇ ਕੈਬਨਿਟ ਮਿਨਿਸਟਰਾਂ ਦੀ ਰਿਵਿਊ ਕਿਸੇ ਹੋਰ ਨੇ ਕਰਨੀ ਹੈ, ਪਾਰਟੀ ਦੇ ਪ੍ਰਧਾਨ ਨੇ ਕਰਨੀ ਹੈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਪੋਜੀਸ਼ਨ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਫਿਰ ਉਹਨਾਂ ਨੇ ਇਹੋ ਜਿਹੀ ਪੋਜੀਸ਼ਨ ਦੇ ਉੱਤੇ ਰਹਿ ਕੇ ਕਰਨਾ ਵੀ ਕੀ ਹੈ ਜੇ ਉਹ ਕੋਈ ਫੈਸਲਾ ਖੁਦ ਕਰ ਹੀ ਨਹੀਂ ਸਕਦੇ? ਜੇ ਫੈਸਲੇ ਕਿਤੋਂ ਹੋਰ ਹੋਣੇ ਨੇ, ਫਿਰ ਨਾਮ ਦਾ ਚੀਫ ਮਿਨਿਸਟਰ ਬਣ ਕੇ ਉਹਨਾਂ ਨੇ ਕੀ ਲੈਣਾ ਹੈ? ਇਹਦੇ ਵਿੱਚ ਤਾਂ ਉਹਨਾਂ ਦੀ ਜੱਗ ਹਸਾਈ ਜ਼ਿਆਦਾ ਹੋ ਰਹੀ ਹੈ, ਉਹਨਾਂ ਦੀ ਥੂ ਥੂ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ, ਉਹਨਾਂ ਦੀ ਇਮੇਜ ਨੂੰ ਹੋਰ ਜ਼ਿਆਦਾ ਧੱਕਾ ਲੱਗ ਰਿਹਾ ਹੈ ਜੇ ਉਹ ਲਾਚਾਰ ਮੁੱਖ ਮੰਤਰੀ ਦੀ ਤਰ੍ਹਾਂ ਪੇਸ਼ ਕੀਤੇ ਜਾਣਗੇ ਕਿ ਉਹ ਇਕੱਲੇ ਹੀ ਇੱਧਰ ਉੱਧਰ ਘੁੰਮ ਰਹੇ ਨੇ, ਮੀਟਿੰਗਾਂ ਅਫਸਰਾਂ ਨਾਲ ਕਰ ਰਹੇ ਨੇ, ਉਹਨਾਂ ਦਾ ਮੰਤਰੀ ਮੰਡਲ ਕੋਈ ਹੋਰ ਚਲਾ ਰਿਹਾ ਹੈ, ਉਹਦੀ ਰਿਵਿਊ ਕੋਈ ਹੋਰ ਕਰ ਰਿਹਾ ਹੈ, ਟਾਰਗੇਟ ਕੋਈ ਹੋਰ ਸੈੱਟ ਕਰ ਰਿਹਾ ਹੈ ਤੇ ਉਸ ਮੀਟਿੰਗ ਦੇ ਵਿੱਚ ਉਹ ਸ਼ਾਮਿਲ ਵੀ ਨਹੀਂ ਹੁੰਦੇ। ਭਾਵੇਂ ਕੱਲ੍ਹ ਨੂੰ ਇਹ ਜ਼ਰੂਰ ਕਿਹਾ ਜਾਏਗਾ ਕਿ ਇੱਥੇ ਇਸ ਟਾਈਮ ਜਿਹੜਾ ਹੈ ਹੜਤਾਲਾਂ ਖਤਮ ਕਰਾਉਣੀਆਂ ਜ਼ਿਆਦਾ ਜ਼ਰੂਰੀ ਸੀ, ਝੋਨੇ ਦੀ ਖਰੀਦ ਜ਼ਿਆਦਾ ਜ਼ਰੂਰੀ ਸੀ, ਇਸ ਕਰਕੇ ਮੁੱਖ ਮੰਤਰੀ ਨਹੀਂ ਗਏ, ਪਰ ਇਹ ਮੀਟਿੰਗ ਇੱਕ ਦੋ ਦਿਨ ਅੱਗੇ ਪਿੱਛੇ ਵੀ ਹੋ ਸਕਦੀ ਸੀ। ਜੇ ਅੱਜ ਕੈਬਨਿਟ ਦੀ ਮੀਟਿੰਗ ਰੱਖੀ ਹੀ ਗਈ ਸੀ, ਇੱਥੇ ਕੇਜਰੀਵਾਲ ਨੂੰ ਬੁਲਾਇਆ ਜਾ ਸਕਦਾ ਸੀ ਤੇ ਇਕੱਠੇ ਬੈਠ ਕੇ ਰਿਵਿਊ ਕੀਤਾ ਜਾ ਸਕਦਾ ਸੀ। ਇੱਕ ਦਿਨ ਨਾਲ ਤਾਂ ਬਹੁਤ ਜ਼ਿਆਦਾ ਫਰਕ ਨਹੀਂ ਸੀ ਪੈਣਾ। ਸੋ ਇਹ ਸਾਰੇ ਸਵਾਲ ਪੰਜਾਬ ਦੀ ਜਨਤਾ ਦੇ ਸਾਹਮਣੇ ਖੜ੍ਹੇ ਨੇ, ਉਹਨਾਂ ਦਾ ਜਵਾਬ ਜਾਂ ਤਾਂ ਭਗਵੰਤ ਮਾਨ ਹੀ ਦੇ ਸਕਦੇ ਨੇ। ਸਭ ਤੋਂ ਜ਼ਿਆਦਾ ਇਸ ਪੋਜੀਸ਼ਨ ਦੇ ਵਿੱਚ ਤਾਂ ਉਹੀ ਨੇ ਕਿ ਉਹ ਆਪਣਾ ਫੈਸਲਾ ਕਰਨ ਕਿ ਉਹਨਾਂ ਨੇ ਇਸੇ ਤਰੀਕੇ ਨਾਲ ਲੇਮ ਡੱਕ ਚੀਫ ਮਿਨਿਸਟਰ ਬਣੇ ਰਹਿਣਾ ਹੈ, ਬਿਨਾਂ ਕਿਸੇ ਪਾਵਰ ਵਾਲਾ ਚੀਫ ਮਿਨਿਸਟਰ ਮੁੱਖ ਮੰਤਰੀ ਬਣੇ ਰਹਿਣਾ ਹੈ, ਜਾਂ ਉਹਨਾਂ ਦੇ ਵਿੱਚ ਕੋਈ ਗੈਰਤ, ਉਹਨਾਂ ਦੇ ਵਿੱਚ ਕੋਈ ਸਵੈ ਜਿਹੜੀ ਮਾਣ ਹੁੰਦਾ ਹੈ, ਸਵਾਭਿਮਾਨ ਜਾਗਦਾ ਹੈ, ਕਿ ਉਹ ਆਪਣੀ ਅਣਖ ਨੂੰ ਥੋੜ੍ਹਾ ਜਿਹਾ ਝੰਜੋੜਦੇ ਨੇ ਤੇ ਅਸਤੀਫਾ ਦੇ ਕੇ ਅਲਵਿਦਾ ਆਖ ਸਕਦੇ ਨੇ ਇਸ ਮੁੱਖ ਮੰਤਰੀ ਦੀ ਕੁਰਸੀ ਨੂੰ? ਇਹ ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਦੇਖਿਆ ਜਾਏਗਾ। ਧੰਨਵਾਦ।